ਹਾਂਜੀ, ਸਵਾਗਤ ਕਰਦੇ ਹਾਂ ਤੁਹਾਡਾ ਤੁਹਾਡੇ ਆਪਣੇ ਚੈਨਲ Janvar mehkama ਤੇ। ਸੋ ਆਪਾਂ ਸਵੇਰ ਦਾ ਟਾਈਮ ਆ, ਆਪਾਂ ਤੁਹਾਨੂੰ ਦਿਖਾਉਣੇ ਆ ਜਿਹੜੇ ਆਪਾਂ ਦੋਨੇ ਅਮਰੂਦ ਲਾਏ ਸੀ ਨਾ, ਆਪਾਂ ਤੁਹਾਨੂੰ ਇੱਕ ਦਿਨ ਪਹਿਲਾਂ ਵੀ ਦਿਖਾਏ ਸੀ ਇੱਕ ਸ਼ਾਰਟ 'ਚ। ਸੋ ਆਪਾਂ ਨੇ ਅਮਰੂਦ ਲਾਏ ਸੀਗੇ ਦੋ, ਦੇਖੋ ਦੋਨੇ ਅਮਰੂਦਾਂ ਦੇ ਫਲ ਆ ਚੁੱਕੇ ਨੇ। ਦੇਖੋ ਬਹੁਤ ਵਧੀਆ ਫਲ ਲੱਗਿਆ ਗਾ। ਉਮੀਦ ਕਰਦੇ ਹਾਂ ਕਿ ਇਹ ਵਧੀਆ ਪੂਰ ਚੜ੍ਹ ਜੇ। ਇਹ ਅਮਰੂਦ 'ਤੇ ਵੀ ਫਲ ਆ ਗਿਆ ਤੇ ਦੂਸਰਾ ਜਿਹੜਾ ਇਹ ਅਮਰੂਦ ਆ, ਇਹ ਅਮਰੂਦ ਤੇ ਵੀ ਫਲ ਆ ਚੁੱਕਿਆ। ਦੋਸਤੋ, ਤੁਸੀਂ ਦੇਖ ਸਕਦੇ ਹੋ। ਲਓ ਜੀ, ਇਹ ਆਪਾਂ ਤਾਂ ਲਗਾਇਆ ਗਾ ਕਿ ਜਿਹਤੋਂ ਆਪਾਂ ਲਿਆਂਦਾ ਜਿਹੜੀ ਨਰਸਰੀ ਤੋਂ, ਉਹਨਾਂ ਨੇ ਕਿਹਾ ਸੀ ਕਿ ਜ਼ਿਆਦਾ ਇਹਨੂੰ ਧੁੱਪ ਨਹੀਂ ਪੈਣੀ ਚਾਹੀਦੀ। ਸੋ ਇਹ ਤਾਂ ਕਰਕੇ ਆਪਣਾ ਲਗਾਇਆ ਹੋਇਆ ਹੈਗਾ, ਜ਼ਰੂਰ ਲਗਾਓ। ਤੇ ਇੱਧਰ ਆਪਣੇ ਗੇਂਦੇ ਲਾਏ ਹੋਏ ਨੇ, ਤੁਸੀਂ ਦੇਖ ਸਕਦੇ ਹੋ। ਤੇ ਇੱਧਰ ਜਿਹੜੇ ਟਮਾਟਰ ਵੀ ਲੱਗ ਚੁੱਕੇ ਨੇ, ਬਹੁਤ ਵਧੀਆ। ਟਮਾਟਰਾਂ ਨਾਲ ਜਿਹੜੇ ਬੂਟੇ ਨੇ ਉਹ ਭਰੇ ਪਏ ਨੇ, ਤੁਸੀਂ ਦੇਖ ਸਕਦੇ ਹੋ। ਲਓ ਜੀ, ਆਹ ਲਾਲ ਹੋਏ ਪਏ ਨੇ। ਸੋ ਇੰਨੀ ਕੁ ਆਪਾਂ ਜਿਹੜੀ ਇਹ ਸਬਜ਼ੀ ਵੀ ਬੀਜਦੇ ਹਾਂ। ਇਸ ਤੋਂ ਬਾਅਦ ਭਿੰਡੀਆਂ ਵਗੈਰਾ ਲਾਵਾਂਗੇ। ਇਹ ਸਾਰੀਆਂ ਮਿਰਚਾਂ ਲਾਈਆਂ ਹੋਈਆਂ ਨੇ, ਇੱਧਰ ਸਾਰੇ ਗੇਂਦੇ। ਤੇ ਇਹ ਆ ਜਿਹੜਾ ਇਹ ਨਿੰਬੂ ਦਾ ਬੂਟਾ ਗਾ, ਇਹਨੂੰ ਬਹੁਤ ਵਧੀਆ ਨਿੰਬੂ ਲੱਗਦੇ ਨੇ। ਦੇਖੋ ਪੂਰਾ ਭਰਿਆ ਪਿਆ ਇਹ ਨਿੰਬੂ ਨਾਲ। ਸੋ ਇਦਾਂ ਦੀਆਂ ਵਧੀਆ ਵਧੀਆ ਵੀਡੀਓ ਦੇਖਣ ਲਈ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰ ਦਿਓ। ਧੰਨਵਾਦ ਜੀ।